ਹਾਂਜੀ, ਅੱਜ ਲੈ ਕੇ ਆਏ ਜੀ ਆਪਾਂ ਪਸ਼ਮੀਨਾ ਆਲ ਓਵਰ ਪਿਓਰ ਵੂਲ ਦੇ ਉੱਤੇ ਧਾਗਾ ਜੀ, ਪਿਓਰ ਮੋਟਾ ਕੱਪੜਾ ਹੈ। ਤੁਹਾਨੂੰ ਚੈੱਕ ਕਰਾਉਣੇ ਜੀ ਆਪਾਂ। ਅਲਟੀਮੇਟ ਡਿਜ਼ਾਈਨ ਹੈ ਪੂਰਾ। ਇਹ ਕੱਪੜਾ ਹੈ ਜੀ ਆਮ ਕੱਪੜੇ ਨਾਲੋਂ ਹੈਗਾ ਦੋ ਗੁਣਾ ਮੋਟਾ। ਲਓ ਜੀ, ਚੈੱਕ ਕਰੋ ਕੱਪੜਾ, ਡਿਜ਼ਾਈਨ ਚੈੱਕ ਕਰ ਲਓ ਜੀ। ਸਕਰੀਨਸ਼ਾਟ ਲਈ ਚਲਿਓ ਜਿਹੜਾ ਜਿਹੜਾ ਤੁਹਾਡੇ ਪਸੰਦ ਹੈ। ਆਮ ਕੱਪੜੇ ਨਾਲ ਦੋ ਗੁਣਾ ਮੋਟਾ ਜੀ, ਪਸ਼ਮੀਨਾ ਕੱਪੜਾ ਓਰੀਜਨਲ। ਕੋਟੀ ਪਾਉਣ ਦੀ ਲੋੜ ਨਹੀਂ ਹੈਗੀ ਜੀ, ਇੰਨਾ ਮੋਟਾ ਕੱਪੜਾ ਪਿਓਰ ਪਸ਼ਮੀਨੇ ਦੇ ਉੱਤੇ। ਪ੍ਰਿੰਟ ਬਹੁਤ ਸੋਹਣੇ ਨੇ, ਤਿੰਨ ਰੰਗ ਨੇ ਜੀ, ਤਿੰਨੇ ਰੰਗੀ ਪੂਰੇ ਲਾਜਵਾਬ ਨੇ। ਜਲਦੀ ਜਲਦੀ ਆਰਡਰ ਕਰੋ ਆਪਾਂ ਨੂੰ ਸਕਰੀਨਸ਼ਾਟ ਲੈ ਕੇ। ਰੰਗ ਵੀ ਪੂਰੇ ਸੋਹਣੇ ਨੇ, ਨਵਾਂ ਸੈੱਟ ਹੀ ਆਏ ਅੱਜ। ਲਓ ਜੀ, ਪਿਓਰ ਪਸ਼ਮੀਨਾ, ਤਿੰਨ ਰੰਗ, ਤਿੰਨੇ ਰੰਗੀ ਪੂਰੇ ਸੋਹਣੇ ਜੀ। ਬਾਜ਼ਾਰ ਦਾ ਰੇਟ ਹੈਗਾ ਸਾਢੇ ਛੇ ਸੌ ਰੁਪਏ ਇਹ ਸੂਟ ਦਾ, ਆਪਣਾ ਰੇਟ ਰਹੂਗਾ ਜੀ ਚਾਰ ਸੌ ਰੁਪਿਆ। ਆਫਰ ਦੇ ਉੱਤੇ ਹੈ ਜੀ ਚਾਰ ਸੌ ਰੁਪਏ ਦੇ ਵਿੱਚ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, ਆਰਡਰ ਕਰੋ ਜੀ ਆਪਾਂ ਨੂੰ। ਦੁਕਾਨ ਤੇ ਵਿਜ਼ਿਟ ਕਰਕੇ ਲੈ ਸਕਦੇ ਹੋ, ਪੇਜ ਤੇ ਆਪਣੇ ਆਰਡਰ ਕਰ ਸਕਦੇ ਹੋ, ਨੰਬਰ ਉੱਪਰ ਮੈਂਸ਼ਨ ਹੈ। ਲਓ ਜੀ, ਦੁਬਾਰਾ ਰੰਗ ਚੈੱਕ ਕਰ ਲਓ। ਹਰਾ ਮੂੰਗੀਆ ਰੰਗ ਆ ਗਿਆ ਜੀ, ਵਾਈਨ ਕਲਰ ਆ ਗਿਆ, ਬਹੁਤ ਸੋਹਣਾ ਕਲਰ ਹੈ ਜੀ ਇਹ ਵੀ। ਔਰ ਲਾਸਟ ਕਲਰ ਆ ਗਿਆ, ਨੇਵੀ ਕਲਰ ਆ ਗਿਆ ਜੀ, ਨੇਵੀ ਬਲੂ, ਬਹੁਤ ਸੋਹਣਾ ਕਲਰ ਹੈ ਜੀ। ਪਿਓਰ ਪਸ਼ਮੀਨੇ ਦੇ ਉੱਤੇ, ਬੁਰ ਨਹੀਂ ਹੁੰਦਾ, ਖਰਾਬ ਨਹੀਂ ਹੁੰਦਾ ਜੀ। ਸਾਢੇ ਛੇ ਸੌ ਵਾਲਾ ਪਸ਼ਮੀਨਾ ਚਾਰ ਸੌ ਰੁਪਏ ਦੇ ਵਿੱਚ। ਜਲਦੀ ਜਲਦੀ ਆਰਡਰ ਕਰ ਦਿਓ ਜੀ।